ਤੇ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਕੌਣ ਸੀ?
ਅਸਲ 'ਚ ਇਹ ਜਿਹੜਾ ਜਥੇਦਾਰੀ ਦਾ ਮਾਮਲਾ ਨਾ, ਸਾਡੀ ਕੌਮ ਦੇ ਵਿੱਚ, ਸਾਡੇ ਲੀਡਰਸ਼ਿਪ ਦੇ ਵਿੱਚ ਭੰਬਲ ਭੂਸਾ ਸਾਡੀਆਂ ਲੀਡਰਾਂ ਨੇ, ਸਾਡੇ ਲੀਡਰਾਂ ਨੇ ਪਾਇਆ। ਅਸੀਂ ਇਹਨੂੰ ਵਿਗਾੜ ਕੇ ਪੇਸ਼ ਕਰ ਰਹੇ ਹਾਂ।
ਜੀ।
ਜਥੇਦਾਰ ਅਕਾਲ ਤਖਤ ਕੋਈ ਪੋਸਟ ਨਹੀਂ ਹੈਗੀ।
ਓਕੇ।
ਜਥੇਦਾਰ ਅਕਾਲ ਤਖਤ ਜਿਹੜਾ ਉਹ ਇੱਕ ਪੰਜਾਂ ਦਾ ਸ਼੍ਰੋਮਣੀ ਸੀਨੀਅਰ ਜਾਂ ਸਪੋਕਸਮੈਨ ਹੈ।
ਜੀ।
ਪੰਜ ਜਿਹੜੇ ਉਹ ਗੁਰੂ ਸਾਹਿਬ ਤੋਂ ਬਾਅਦ ਜਿਨ੍ਹਾਂ ਨੂੰ ਗੁਰਤਾ ਗੱਦੀ ਦੇ ਅਧਿਕਾਰ ਮਿਲੇ ਪੰਜ ਪਿਆਰੇ।
ਜੀ।
ਗੁਰੂ ਸਾਹਿਬ ਨੇ ਆਪਣੀ ਹਯਾਤੀ 'ਚ ਦਸਮ ਪਾਤਸ਼ਾਹ ਨੇ ਕਿਹਾ ਸੀਗਾ ਕਿ ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਪ੍ਰਾਣ ਪੰਥ ਦਾ ਭਾਵ ਸੀ ਪੰਜ ਪਿਆਰੇ। ਉਸ ਸਮੇਂ ਤੋਂ ਹੀ ਜਦੋਂ ਨੰਦੇੜ 'ਚ ਉਹਨਾਂ ਨੇ ਹੁਕਮ ਦਿੱਤਾ ਕਿ ਮੇਰੇ ਤੋਂ ਬਾਅਦ, ਸਿੱਖਾਂ ਨੇ ਕਿਹਾ ਕਿ ਤੁਸੀਂ ਜਾ ਰਹੇ ਹੋ, ਅਸੀਂ ਕਿਹਨੂੰ ਗੁਰੂ ਮੰਨਾਂਗੇ, ਕਿੱਥੇ ਮੱਥਾ ਟੇਕਾਂਗੇ? ਤੋ ਗੁਰੂ ਸਾਹਿਬ ਦਾ ਹੁਕਮ ਸੀ, ਮੈਂ ਖਾਲਸਾ ਅਕਾਲ ਕੋ ਸੌਂਪਾ, ਜੋ ਖਾਲਸੇ ਕੀ ਰਹਿਤ ਵਿਚਾਰੇਗਾ ਤਿਸ ਕਾ ਬੇਲੀ ਹਾਂ। ਤੋ ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦਰਸ਼ਨ ਖਾਲਸੇ ਕਾ। ਤੋ ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਓ, ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਤੋ ਗੁਰੂ ਸਾਹਿਬ ਨੇ ਫਿਰ ਉਦੋਂ ਹੁਕਮ ਦਿੱਤਾ ਸੀ ਕਿ ਇਹ ਮੈਂ ਗੁਰਿਆਈ ਦੇ ਅਧਿਕਾਰ ਜਿਹੜੇ ਆ, ਉਹ ਗੁਰਿਆਈ ਦੇ ਅਧਿਕਾਰ ਤੇ ਜਦੋਂ ਇਹਨਾਂ ਨੇ ਅੰਮ੍ਰਿਤ ਪਾਨ ਕੀਤਾ ਉਦੋਂ ਹੀ ਦੇ ਦਿੱਤੇ।
ਅੱਛਾ ਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਚ ਪੰਜ ਪਿਆਰੇ ਸਾਜੇ, ਉਦੋਂ ਭਾਈ ਜੈਤਾ ਜੀ ਦੀ ਅਗਵਾਈ ਹੈ।
ਪੰਥ ਸਾਜਿਆ ਜਦੋਂ,
ਭਾਈ ਜੈਤਾ ਜੀ ਸਾਡੇ ਬੜੇ ਸਨਮਾਨਯੋਗ ਸ਼ਹੀਦ ਹੋਏ ਨੇ, ਸ਼੍ਰੋਮਣੀ ਸ਼ਹੀਦ ਹੋਏ ਨੇ, ਜਿਹੜੇ ਜਿਹੜੇ ਧਰਮਵੀਰ ਚਮਕੌਰ ਦੀ ਗੜੀ ਦੇ ਆਖਰੀ ਸ਼ਹੀਦ।
ਜੀ।
ਉਦੋਂ ਦੇ ਸਮਕਾਲੀ ਕਵੀ ਨੇ ਲਿਖਿਆ, ਅੰਤਾ ਕੇਲਾ ਗੜੀ ਮੈਂ ਬੰਦੂਕੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਏ ਸੰਗਦੀਨ।
ਜੀ।
ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਸੀਸ ਲੈ ਕੇ ਆਏ, ਗੁਰੂ ਸਾਹਿਬ ਤੋਂ ਥੋੜੇ ਜਿਹੀ ਉਮਰ 'ਚ ਵੱਡੇ ਸੀ। ਉਹਨਾਂ ਨੇ ਸਵਈਏ ਲਿਖੇ ਨੇ ਆਪਣੀ ਕਲਮ ਨਾਲ, ਉਹ ਕਵੀ ਸਨ ਉੱਚ ਕੋਟੀ ਦੇ।
ਜੀ। ਭਾਈ ਜੈਤਾ ਜੀ।
ਸਾਡੇ ਹਾਂ, ਭਾਈ ਜੈਤਾ ਜੀ। ਸਾਡੀ ਕੌਮ ਨੂੰ ਆਦਤ ਨਹੀਂ ਕਿ ਪੜ੍ਹਨ ਦੀ, ਪੜ੍ਹਾਈ ਕਰਨ ਦੀ। ਭਾਈ ਜੈਤਾ ਜੀ ਦੀ ਬੁੱਕ ਹੈ ਇੱਕ, ਜਿਹੜੀ ਉਹਨਾਂ ਦੇ ਆਪਣੇ ਜੀਵਨ ਤੇ ਰਚਨਾ, ਜੋ ਕੁਛ ਵੀ ਉਹਨਾਂ ਨੇ ਲਿਖਿਆ, ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਆਪਣੀ ਇਨਸਾਨੀ ਜ਼ਿੰਦਗੀ ਦੇ ਤਜਰਬੇ, ਉਹ ਭੰਗਾਣੀ ਦਾ ਯੁੱਧ, ਇਹ ਸਾਰਾ ਕੁਝ ਉਹਨਾਂ ਲਿਖਿਆ। ਜੋ ਦਸਮ ਗ੍ਰੰਥ ਸਾਨੂੰ ਭੰਗਾਣੀ ਦਾ ਯੁੱਧ ਦਾ ਨਕਸ਼ਾ ਮਿਲਦਾ, ਇਹੀ ਉਹਨਾਂ ਦੇ ਕੋਲੋਂ ਮਿਲਦਾ।
ਜੀ।
ਤਾਂ ਉਹਨਾਂ ਨੇ ਇਹ ਸਾਨੂੰ ਦੱਸਿਆ ਕਿ ਜਿਹ ਬਿਧ ਪੌਲ ਗੁਰਦਈ ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ ਇਉਂ ਸਤਿਗੁਰੂ ਕੀਨ।
ਅੱਛਾ ਜੀ।
ਤੋ ਗੁਰੂ ਸਾਹਿਬ ਨੇ ਜਿਹੜੀ ਵਿਧੀ ਨਾਲ ਆਪ ਉਹਨਾਂ ਨੂੰ ਖੰਡੇ ਦੀ ਪੌਲ ਦਿੱਤੀ, ਉਸੇ ਵਿਧੀ ਨਾਲ ਆਪ ਲਈ। ਫਿਰ ਪਾਂਚ ਬੜੇ ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ, ਪਾਂਚ ਕਕਾਰ ਦਿਏ ਗੁਰ ਨੇ ਪੁਨ ਪਾਂਚ ਕਾ ਪਾਂਚ ਵਿਕਾਰ ਨ ਮਾਰੇ। ਪੰਜ ਵਿਕਾਰ ਮਾਰਨ, ਜਿਹੜੀ ਸਾਡੀ ਜ਼ਿੰਦਗੀ ਦਾ ਸਰਮਾਇਆ ਲੁੱਟਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਵਿਕਾਰ ਮਾਰਨ ਲਈ ਪੰਜ ਹਥਿਆਰ, ਪੰਜ ਕਕਾਰ, ਪੰਜ ਬਾਣੀਆਂ ਨਾਲ ਸਾਨੂੰ ਤਿਆਰ ਕੀਤਾ, ਖਾਲਸਾ ਬਣਾਇਆ। ਫਿਰ ਗੁਰੂ ਸਾਹਿਬ ਨੇ ਮੱਥਾ ਟੇਕ ਕੇ ਉਹਨਾਂ ਨੂੰ ਕਿਹਾ ਕਿ ਮੈਨੂੰ ਵੀ ਪੌਲ ਦਿਓ। ਫਿਰ ਗੁਰੂ ਸਾਹਿਬ ਨੂੰ ਇਹ ਉਹਨਾਂ ਪੰਜਾਂ ਨੇ ਕਿਹਾ ਕਿ ਅਸੀਂ ਇਹ ਸੀਸ ਦੇ ਕੇ ਲਈ ਹੈ, ਤੁਹਾਨੂੰ ਸੀਸ ਦਿੱਤੇ ਤਾਂ ਪੌਲ ਮਿਲੀ ਹੈ, ਤੁਸੀਂ ਕੀ ਲੈ ਕੇ ਆਏ ਹੋ? ਫਿਰ ਉਹਨਾਂ ਨੇ ਕਿਹਾ ਸੀ ਮੈਂ ਤੁਹਾਨੂੰ ਸਰਬੰਸ ਦੇਵਾਂਗਾ, ਤੁਸੀਂ ਇੱਕ ਸੀਸ ਦਾ ਮੈਂ ਸਰਬੰਸ ਦੇਵਾਂਗਾ। ਇਹ ਪ੍ਰੋਮਿਸ ਨਾਲ ਗੁਰੂ ਸਾਹਿਬ ਨੇ ਉਹਨਾਂ ਨੂੰ ਗੁਰਤਾ ਗੱਦੀ ਦੇ ਅਧਿਕਾਰ ਜਦੋਂ ਦਿੱਤੇ, ਉਦੋਂ ਹੀ ਇਹ ਕਿਹਾ ਕਿ ਉਦੋਂ ਸਮਕਾਲੀ ਕਵੀ ਨੇ ਵੀ ਇੱਕ ਲਿਖਿਆ ਕਿ ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਮੇਰੇ ਤੋਂ ਬਿਨਾਂ ਤੁਹਾਡਾ ਕੋਈ ਗੁਰੂ ਨਹੀਂ, ਤੁਹਾਡੇ ਤੋਂ ਬਿਨਾਂ ਕੋਈ ਮੇਰਾ ਗੁਰੂ ਨਹੀਂ। ਉਹ ਜਿਹੜੇ ਪੰਜਾਂ ਪਿਆਰਿਆਂ ਦੀ ਜਿਹੜੀ ਪ੍ਰਣਾਲੀ ਆ, ਪੰਚਾਇਤ ਆ, ਜਿਹਨੂੰ ਗੁਰੂ ਸਾਹਿਬ ਨੇ ਅਧਿਕਾਰ ਦਿੱਤੇ ਪੰਥ ਤੇ ਗ੍ਰੰਥ ਦੇ, ਉਹ ਵਾਰਸ ਆ ਅਕਾਲ ਤਖਤ ਦੀ ਅੱਜ ਜਿਹਨੂੰ ਅਸੀਂ ਖੁੱਡੇ ਲਾਈਨ ਲਾਤਾ, ਜਿਹਨੂੰ ਅਸੀਂ ਮੰਗਤਾ ਬਣਾਤਾ, ਜਿਹਨੂੰ ਅਸੀਂ ਖਰੀਦ ਲਿਆ ਸਾਡੇ ਲੀਡਰਾਂ ਨੇ, ਜਿਨ੍ਹਾਂ ਨੇ ਸਾਡੀ ਕੌਮ ਨੂੰ ਵੇਚਤਾ।
ਜੀ,
ਉਹ ਪ੍ਰਣਾਲੀ ਜਿਹੜੀ ਅੱਜ ਉੱਥੇ ਖੜੀ ਆ ਕੇ, ਉਹ ਜਿਹੜੇ ਪੰਜ ਸਿੰਘ ਸੀ ਉਹਨਾਂ 'ਚ ਸਭ ਤੋਂ ਸ਼੍ਰੋਮਣੀ ਸੀ ਬਾਈ ਭਾਈ ਦਇਆ ਸਿੰਘ ਜੀ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਬੜੇ ਵੱਡੇ ਇਕੱਠ 'ਚ ਕਿਹਾ ਨਾ, ਕੋ ਸਿੱਖ ਹੋਏ ਤੋ ਦੀਜੇ ਸੀਸ ਹੋਏ, ਸੀਸ ਮੰਗਿਆ ਸੀ, ਤੋ ਉਹਦੇ ਤੋਂ ਉਹਦੇ ਵਿੱਚ ਬਾਅਦ ਇੱਕੋ ਹੀ ਸਿੱਖ ਉੱਠਿਆ ਸੀ ਸਾਰੇ ਵੱਡੇ ਇਕੱਠ ਚੋਂ। ਦੋਏ ਕਰ ਜੋਰ ਉਠਿਓ ਇੱਕ ਸੇਵਕ ਬਿਨਤੀ ਕਰੋ ਹਰਖ ਮਨਾਇਓ, ਦੀਨ ਦਿਆਲ ਕਿਰਪਾ ਕੇ ਸਾਗਰ ਮਮ ਸਿਰ ਕੋ ਨਿਜ ਲੇਖੇ ਪਾਇਓ, ਮੈਂ ਹਾਜ਼ਰ ਹਾਂ। ਉਹ ਸੀਗੇ ਸਾਡੇ ਸ਼੍ਰੋਮਣੀ ਭਾਈ ਦਇਆ ਸਿੰਘ ਜੀ। ਤੋ ਭਾਈ ਦਇਆ ਸਿੰਘ ਜੀ ਪੰਜਾਂ ਪਿਆਰਿਆਂ ਦੇ ਸ਼੍ਰੋਮਣੀ ਕਹਿ ਲਓ, ਉਹਨਾਂ ਦੇ ਬੁਲਾਰੇ ਕਹਿ ਲਓ, ਉਹਨਾਂ ਦੇ ਸੀਨੀਅਰ ਕਹਿ ਲਓ, ਇਹ ਪੰਜਾਂ ਪਿਆਰਿਆਂ ਦੀ ਪ੍ਰਣਾਲੀ ਦੇ ਵਿੱਚ ਸਾਡੀ ਡੈਮੋਕ੍ਰੇਸੀ ਗੁਰੂ ਸਾਹਿਬ ਨੇ ਜਿਹੜੀ ਦਿੱਤੀ, ਉਹ ਪੰਜਾਂ ਦੇ ਨਾਲ ਜਿਹੜੀ ਡਿਸਕਸ ਹੋਣੀ ਆ ਗੁਰੂ ਸਾਹਿਬ ਤੋਂ ਬਾਅਦ ਪੰਜਾਂ 'ਚ ਹੋਣੀ ਆ, ਤੇ ਪੰਜਾਂ 'ਚੋਂ ਇੱਕ ਵੀ ਪਾਸੇ ਜਾਂਦਾ ਤੇ ਗੁਰਮਤਾ ਨਹੀਂ ਬਣਦਾ।
ਓਕੇ।
ਗੁਰਮਤਾ ਉਦੋਂ ਬਣਦਾ ਜਾਂ ਚਾਰ ਇੱਕ ਨੂੰ ਸਹਿਮਤ ਕਰਨ ਜਾਂ ਇੱਕ ਚੌਂ ਨੂੰ ਸਹਿਮਤ ਕਰੇ। ਜੇ ਉੱਥੇ ਕਾਣ ਹੋਵੇ ਕਿਸੇ 'ਚ ਤੇ ਉਹ ਫਿਰ ਉੱਥੇ ਨੋਟ ਲਿਖੇ ਕਿ ਮੈਂ ਕਿਉਂ ਤੁਹਾਡੇ ਨਾਲ ਸਹਿਮਤ ਨਹੀਂ, ਉਹ ਫਿਰ ਵਿਦਵਾਨਾਂ 'ਚ ਚਰਚਾ ਹੋਵੇ, ਉਹਦੇ ਉਹਦੇ ਤੋਂ ਬਾਅਦ ਫਿਰ ਜੇ ਕਾਣ ਨਜ਼ਰ ਆਵੇ, ਚਾਰ ਜਿਹੜੇ ਆ ਦੂਸਰਾ ਤੈਅ ਕਰ ਸਕਦੇ ਕਿ ਤੂੰ ਜਾਣਬੁੱਝ ਕੇ ਇਸ ਪ੍ਰਣਾਲੀ ਨੂੰ ਖਰਾਬ ਕਰ ਰਿਹਾ, ਅਸੀਂ ਤੇਰੀ ਜਗ੍ਹਾ ਇਸ ਨੂੰ ਨਿਯੁਕਤੀ ਕਰ ਰਹੇ ਹਾਂ। ਸਹਿਮਤੀ ਬਣਾ ਕੇ ਪੰਜਾਂ ਦੇ ਸਾਈਨਾਂ ਨਾਲ, ਪੰਜਾਂ ਦੀ ਸਹਿਮਤੀ ਨਾਲ ਉਹ ਜਿਹੜਾ ਮਤਾ ਪਾਸ ਹੋਵੇ ਉਹਨੂੰ ਅਸੀਂ ਗੁਰਮਤਾ ਕਹਿੰਦੇ ਹਾਂ।
ਓਕੇ
ਅਕਾਲ ਤਖਤ ਤੇ ਉਹ ਪ੍ਰਣਾਲੀ ਲਾਗੂ ਆ ਗੁਰੂ ਸਾਹਿਬ ਤੋਂ ਬਾਅਦ ਹੋਰ ਕੋਈ ਜਥੇਦਾਰ ਨਹੀਂ।
ਜੀ,
ਜਥੇਦਾਰ ਉਹ ਆ ਜਿਹੜਾ ਪੰਜਾਂ ਦਾ ਸ਼੍ਰੋਮਣੀ, ਸੀਨੀਅਰ ਜਾਂ ਸਪੋਕਸਮੈਨ। ਤੋਂ ਅੱਜ ਅਸੀਂ ਉਹ ਪ੍ਰਣਾਲੀ ਨੂੰ ਇਸ ਕਰਕੇ ਖਤਮ ਕਰ ਦਿੱਤਾ ਕਿਉਂਕਿ ਇਸ ਘਰ ਦੀ ਪਾਤਸ਼ਾਹੀ ਕਾਇਮ ਨਹੀਂ ਹੁੰਦੀ, ਅਸੀਂ ਆਪਣੀ ਮਰਜ਼ੀ ਦੇ ਫੈਸਲੇ ਨਹੀਂ ਲੈ ਸਕਦੇ, ਉਹ ਫਿਰ ਕੌਮ ਦੇ ਵਾਰਸ ਬਣ ਜਾਂਦੇ ਨੇ, ਕੌਮ ਨੂੰ ਵੇਚਣ ਵਾਲੇ ਨੂੰ ਗਿਰੇਵਾਨ ਫੜ ਕੇ ਅਕਾਲ ਤਖਤ ਤੇ ਖੜਾ ਕਰ ਸਕਦੇ ਆ। ਇਸ ਕਰਕੇ ਸਾਡੇ ਲੀਡਰਾਂ ਨੇ ਇਹ ਜਥੇਦਾਰ ਬਣਾਉਣੇ ਸ਼ੁਰੂ ਕਰਤੇ। ਫਿਰ ਜਥੇਦਾਰ ਨੂੰ ਕੋਈ ਕੰਮ ਨਹੀਂ ਕੀਤਾ ਦਿੱਤਾ, ਨਾ ਜਥੇਦਾਰ ਕੋਈ ਕੰਮ ਕਰ ਸਕਿਆ। ਜੇ ਕਰ ਸਕਿਆ ਤੇ ਅਕਾਲੀ ਫੂਲਾ ਸਿੰਘ ਵਰਗੇ ਕਰ ਸਕੇ ਜਦੋਂ ਉਹਨਾਂ ਦੀ ਆਪਣੀ ਪਾਤ।